ਫੜ ਲਓ, ਫੜਿਓ, ਫੜਿਓ, ਭੱਜ ਗਿਆ, ਭੱਜ ਗਿਆ। Oh no!
ਰੁਕ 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 ਰੁਕ।
ਉਹ ਭਾਜੀ ਭੱਜ ਗਿਆ, ਨਿਕਲ ਗਿਆ, ਨਿਕਲ ਜਾਣਾ ਉਹਨੇ।
ਉਹ ਕੀ ਉਹ ਖਾਲੀ ਉਹ ਕੀ ਗੱਲ?
ਉਹ ਮੈਨੂੰ ਬ- ਬੰਦਾ ਭੱਜ ਗਿਆ।
ਉਹ ਗੱਲ ਤਾਂ ਦੱਸ ਕੀ ਹੋਈ? ਉਹ ਤੇਰਾ ਫੋਨ ਤਾਂ ਨਹੀਂ ਲੈ ਕੇ ਭੱਜ ਗਿਆ?
ਉਹ ਭਾਜੀ, ਫੋਨ ਦੀ ਤਾਂ ਗੱਲ ਕੋਈ ਨਹੀਂ, ਛੱਤੀ ਫੋਨ ਆ ਜਾਣ, ਕੁੱਤੇ ਬਿੱਲੀਆਂ ਨੀ ਫੋਨ ਨੂੰ ਪੁੱਛਦੇ।
ਤੇਰਾ ਪਰਸ ਤਾਂ ਨਹੀਂ ਲੈ ਕੇ ਭੱਜ ਗਿਆ?
ਉਹ ਭਾਜੀ, ਪਰਸ ਦੀ ਗੱਲ ਛੱਡ, ਪਰਸ ਦੇ ਵਿੱਚ ਕਿਹੜੇ ਕੋਈ ਪੈਸੇ ਜੇ ਪਰਸ ਲੈ ਵੀ ਜਾਂਦਾ।
ਹੋਰ ਕੀ ਗੱਲ? ਹੋਰ ਕੀ ਹੋਇਆ? ਹੋਰ ਕੀ ਗੱਲ ਹੋਈ?
ਉਹ ਭਾਜੀ, ਉਹ ਹੈਗਾ ਕਵੀ, ਮੈਂ ਵੀ ਕਵੀ।
ਅੱਛਾ ਅੱਛਾ
ਉਹਨੇ ਕਿਹਾ ਸੀ ਮੈਂ ਤੇਰੀ ਕਵਿਤਾ ਸੁਣਾਂਗਾ, ਪਹਿਲਾਂ ਮੇਰੀ ਸੁਣ, ਤੇ ਉਹ ਆਪਣੀ ਕਵਿਤਾ ਸੁਣਾ ਕੇ ਭੱਜ ਗਿਆ।
ਅੱਛਾ। ਉਹ ਲੈ ਮੇਰਾ ਭਰਾ ਮਿਲ ਗਿਆ, ਐ ਮੇਰਾ ਭਰਾ ਮਿਲ ਗਿਆ। ਮੈਨੂੰ ਬੜਾ ਹੀ ਸ਼ੌਂਕ ਕਵਿਤਾ ਦਾ, ਤੂੰ ਮੈਨੂੰ ਸੁਣਾ ਕਵਿਤਾ।
ਅੱਛਾ, ਕਵਿਤਾ ਸੁਣਦਾ?
ਕਵਿਤਾ ਦਾ ਪੱਕਾ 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 ਸੁਣਾ।
ਤੁਸੀਂ ਪੱਕਾ ਮੇਰੀ ਕਵਿਤਾ ਸੁਣੋਗੇ? ਚਲ ਠੀਕ ਹੈ। ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ,
ਅੱਗੇ ਅੱਗੇ ਅੱਗੇ।
ਉਨਾਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ।
ਓ ਰੱਬਾ, ਅੱਗੇ। ਆਇਓ ਰੱਬਾ, ਉਹ ਬਸ ਕਰ।
ਉਹ ਫੜ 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 ਲੈ, ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ।